ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਭਗ ਸਾਰੀਆਂ ਪਾਰਟੀਆਂ ਤਿਆਰੀ ਖਿੱਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਦੱਸ ਦਈਏ ਕਿ ਹੁਣ ਨਵਾਂ ਅਕਾਲੀ ਦਲ ਵੀ ਇਸ ਦੀ ਜਿਹੜੀ ਕਿ ਤਿਆਰੀ ਜਲਦ ਖਿੱਚਣ ਜਾ ਰਿਹਾ ਹੈ। ਗਿ.ਹਰਪ੍ਰੀਤ ਸਿੰਘ ਦਾ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਤੇ ਵਿਚਾਰ ਜ਼ਰੂਰ ਕੀਤੀ ਜਾਵੇਗੀ ਤੇ ਜੇਕਰ ਕੋਈ ਚੋਣ ਲੜਨਾ ਚਾਹੁੰਦਾ ਹੈ ਤਾਂ ਉਸ ਨੂੰ ਸਿਆਸੀ ਅਖਾੜੇ ਦੇ ਵਿੱਚ ਜ਼ਰੂਰ ਉਤਾਰਿਆ ਜਾਵੇਗਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਗੁਰਲਾਲ ਸਿੰਘ ਜੀ ਆਪਣੇ ਸਾਥੀਆਂ ਸਹਿਤ ਸਾਰੇ ਜਿਹੜੀ ਹੈ ਸੇਵਾ ਕਰ ਰਹੇ ਸੀਗੇ, ਰਾਸ਼ਨ ਦੀ, ਪਸ਼ੂਆਂ ਲਈ ਪੱਠੇ ਚਾਰੇ ਦੀ, ਹੋਰ ਸਾਰੀ ਸੇਵਾ ਕਰ ਰਹੇ ਸੀ। ਉਸ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਕਿ ਕਿਉਂਕਿ ਹਰ ਵਰਗ ਦਾ ਹੀ ਨੁਕਸਾਨ ਹੋਇਆ ਇਸ ਪਾਣੀ ਦੀ ਵਜ੍ਹਾ ਕਰਕੇ, ਕਿਸਾਨਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰਾਂ ਦਾ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ। ਔਰ ਅਸੀਂ ਮਹਿਸੂਸ ਕੀਤਾ ਕਿ ਪਿੰਡਾਂ ਦੇ ਗੁਰਦੁਆਰਿਆਂ ਦੇ ਗ੍ਰੰਥੀ ਜਿਹੜੇ ਕਿ ਸੰਗਤਾਂ ਦੇ ਘਰਾਂ 'ਚ ਸਹਿਜ ਪਾਠ, ਅਖੰਡ ਪਾਠ ਕਰਦੇ ਆ ਤੇ ਉਸ ਤੋਂ ਜਿਹੜੀ ਮਾਇਆ ਹੁੰਦੀ ਆ ਉਹਦੇ ਨਾਲ ਗੁਜ਼ਰ ਬਸਰ ਕਰਦੇ ਆ, ਤੇ ਉਹ ਹੁਣ ਹੜ੍ਹਾਂ ਦੇ ਪਾਣੀ ਕਾਰਨ ਸਾਰਾ ਜਿਹੜਾ ਉਹ ਰੁਕ ਗਿਆ ਤੇ ਗ੍ਰੰਥੀ ਸਿੰਘਾਂ ਦੀ ਪਰਿਵਾਰਾਂ ਦੀ ਵੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ। ਇਸ ਕਰਕੇ ਸਾਡੀ ਪਾਰਟੀ ਵੱਲੋਂ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਪੰਜ ਪੰਜ ਹਜ਼ਾਰ ਰੁਪਈਆ ਮਹੀਨਾ ਅਸੀਂ ਛੇ ਮਹੀਨੇ ਇਹਨਾਂ ਗ੍ਰੰਥੀ ਸਿੰਘਾਂ ਨੂੰ ਦਿਆਂਗੇ। ਤੇ ਅੱਜ ਅਸੀਂ ਘੁਰਕਾ ਪਿੰਡ ਦੇ ਵਿੱਚ ਨੌ ਗ੍ਰੰਥੀ ਸਿੰਘਾਂ ਨੂੰ ਜਿਹੜੇ ਆ ਉਹ ਪੰਜ ਪੰਜ ਹਜ਼ਾਰ ਦੇ ਚੈੱਕ ਜਿਹੜੇ ਨੇ, ਪਹਿਲੀ ਕਿਸ਼ਤ ਜਿਹਨੂੰ ਆਪਾਂ ਕਹਿ ਦਈਏ, ਛੇ ਕਿਸ਼ਤਾਂ ਅਸੀਂ ਦੇਣੀਆਂ ਨੇ। ਪਹਿਲੀ ਕਿਸ਼ਤ ਛੇ ਜਿਹੜੇ ਆ ਚੈੱਕ ਜਿਹੜੇ ਨੇ ਪੰਜ ਪੰਜ ਹਜ਼ਾਰ ਦੇ ਨੌ ਗ੍ਰੰਥੀ ਸਿੰਘਾਂ ਨੂੰ ਦਿੱਤੇ ਨੇ। ਤੇ ਇਸੇ ਤਰ੍ਹਾਂ ਅਗਲੇ ਮਹੀਨੇ ਫਿਰ ਇੱਥੇ ਹੀ ਨੌ ਗ੍ਰੰਥੀ ਸਿੰਘਾਂ ਨੂੰ ਪੰਜ ਹਜ਼ਾਰ ਦੇ ਚੈੱਕ ਦਿੱਤੇ ਜਾਣਗੇ। ਤੇ ਇੱਕ ਹੋਰ ਵੀ ਇਸ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ ਜਿੱਥੇ ਇਸ ਤਰ੍ਹਾਂ ਦਾ ਸਮਾਗਮ ਹੈ, ਉੱਥੇ ਜ਼ਿਆਦਾ ਨੇ ਗ੍ਰੰਥੀ ਸਿੰਘ ਤੇ ਟੋਟਲ ਤੀਹ ਗ੍ਰੰਥੀ ਸਿੰਘ ਹੈਗੇ ਨੇ ਇਸ ਇਹਨਾਂ ਪਿੰਡਾਂ ਦੇ, ਇੱਕੀ ਬਾਈ ਪਿੰਡਾਂ ਦੇ ਤੀਹ ਗ੍ਰੰਥੀ ਹੈ ਜਿਨ੍ਹਾਂ ਨੂੰ ਸਹਾਇਤਾ ਜਿਹੜੀ ਹੈ ਉਹ ਮੁਹੱਈਆ ਕਰਵਾਈ ਗਈ ਹੈ। ਮੈਂ ਸਮਝਦਾ ਕਿ ਅਕਾਲ ਪੁਰਖ ਨੇ ਜੋ ਸਾਡੀ ਪਾਰਟੀ ਦੇ ਪਾਰਟੀ ਦੇ ਲੀਡਰਾਂ ਤੇ ਮਿਹਰ ਭਰਿਆ ਹੱਥ ਰੱਖਿਆ, ਕੋਈ ਉਹਨਾਂ ਨੂੰ ਬਖਸ਼ਿਸ਼ਾਂ ਕੀਤੀਆਂ ਨੇ, ਅਸੀਂ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਦੇ ਵਿੱਚੋਂ ਹੀ ਆਪਣੇ ਗ੍ਰੰਥੀ ਸਿੰਘਾਂ ਦੀ ਸਹਾਇਤਾ ਕੀਤੀ ਹੈ। ਤੇ ਪੰਜ ਹਜ਼ਾਰ ਲੀਟਰ ਡੀਜ਼ਲ ਜਿਹੜਾ ਹੈ ਉਹ ਆਉਣ ਵਾਲੇ ਇੱਕ ਦੋ ਦਿਨਾਂ 'ਚ ਹੀ ਜਿਹੜਾ ਇੱਥੇ ਭਿਜਵਾ ਦਿੱਤਾ ਜਾਏਗਾ। ਪੰਜ ਹਜ਼ਾਰ ਡੀਜ਼ਲ ਜਿਹੜਾ ਲੀਟਰ ਉਹ ਵੀ ਅਸੀਂ ਇਸ ਫਾਜ਼ਿਲਕਾ ਦੇ ਹਲਕੇ ਦੇ ਵਿੱਚ ਜਿਹੜਾ ਹੈ ਉਹ ਇੱਕ ਦੋ ਦਿਨਾਂ ਦੇ ਵਿੱਚ ਭਿਜਵਾ ਰਹੇ ਹਾਂ। ਤੇ ਬਾਕੀ ਜੋ ਵੀ ਇੱਥੇ ਜਿਹੜੇ ਸਾਡੇ ਪ੍ਰਬੰਧਕ ਕੈਂਪ ਤੇ ਲੱਗੇ ਨੇ ਗੁਰਲਾਲ ਸਿੰਘ ਹੋਣੀ, ਜਿਵੇਂ ਜਿਵੇਂ ਸਾਨੂੰ ਭੇਜਣਗੇ ਜਾਂ ਸੁੱਖੀ ਪੰਜ ਲੈਂਡ ਵਾਲੇ ਜਿਵੇਂ ਜਿਵੇਂ ਸਾਨੂੰ ਲਿਸਟ ਭੇਜਣਗੇ, ਉਵੇਂ ਉਵੇਂ ਅਸੀਂ ਹਰ ਸੰਭਵਤਾ ਜਿੰਨੀ ਕੁ ਜੋਗੇ ਹੈਗੇ ਆ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਉਹ ਯਤਨ ਕਰਾਂਗੇ ਜੀ।
ਜਥੇਦਾਰ ਜੀ, ਆਪਣਾ ਤਰਨਤਾਰਨ ਤੋਂ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜੇਗਾ ਪੁਨਰ ਸੁਰਜੀਤ?
ਉਹ ਸਾਡੇ ਪਾਰਟੀ ਪਲੇਟਫਾਰਮ ਦੇ ਉੱਤੇ ਵਿਚਾਰ ਹੋਊਗੀ ਕਿ ਕੀ ਕਰਨਾ ਕੀ ਨਹੀਂ ਕਰਨਾ, ਪਰ ਇੰਨਾ ਜ਼ਰੂਰ ਹੈ ਕਿ ਜੇ ਕੋਈ ਪੰਥਕ ਉਮੀਦਵਾਰ ਜਿਹੜਾ ਹੈ ਉਹ ਖੜਾ ਹੁੰਦਾ ਹੈ ਪੰਜਾਬ ਪ੍ਰਸਤ ਤੇ ਅਸੀਂ ਉਹਦੀ ਸਹਾਇਤਾ ਕਰਨ ਬਾਰੇ ਵੀ ਵਿਚਾਰ ਕਰਾਂਗੇ। ਗੁਰਲਾਲ ਸਿੰਘ ਜੀ ਆਪਣੇ ਸਾਥੀਆਂ ਸਹਿਤ ਸਾਰੀ ਜਿਹੜੀ ਹੈ ਸੇਵਾ ਕਰ ਰਹੇ ਸੀਗੇ, ਰਾਸ਼ਨ ਦੀ, ਪਸ਼ੂਆਂ ਲਈ ਪੱਠੇ ਚਾਰੇ ਦੀ, ਹੋਰ ਸਾਰੀ ਸੇਵਾ ਕਰ ਰਹੇ ਸੀ। ਉਸ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਕਿ ਕਿਉਂਕਿ ਹਰ ਵਰਗ ਦਾ ਹੀ ਨੁਕਸਾਨ ਹੋਇਆ ਇਸ ਪਾਣੀ ਦੀ ਵਜ੍ਹਾ ਕਰਕੇ, ਕਿਸਾਨਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰਾਂ ਦਾ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ।
ਔਰ ਅਸੀਂ ਮਹਿਸੂਸ ਕੀਤਾ ਕਿ ਪਿੰਡਾਂ ਦੇ ਗੁਰਦੁਆਰਿਆਂ ਦੇ ਗ੍ਰੰਥੀ ਜਿਹੜੇ ਕਿ ਸੰਗਤਾਂ ਦੇ ਘਰਾਂ 'ਚ ਸਹਿਜ ਪਾਠ, ਅਖੰਡ ਪਾਠ ਕਰਦੇ ਆ ਤੇ ਉਸ ਤੋਂ ਜਿਹੜੀ ਮਾਇਆ ਹੁੰਦੀ ਆ ਉਹਦੇ ਨਾਲ ਗੁਜ਼ਰ ਬਸਰ ਕਰਦੇ ਆ, ਤੇ ਉਹ ਹੁਣ ਹੜ੍ਹਾਂ ਦੇ ਪਾਣੀ ਕਾਰਨ ਸਾਰਾ ਜਿਹੜਾ ਉਹ ਰੁਕ ਗਿਆ ਤੇ ਗ੍ਰੰਥੀ ਸਿੰਘਾਂ ਦੀ ਇਹ ਪਰਿਵਾਰਾਂ ਦੀ ਵੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ। ਇਸ ਕਰਕੇ ਸਾਡੀ ਪਾਰਟੀ ਵੱਲੋਂ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਪੰਜ ਪੰਜ ਹਜ਼ਾਰ ਰੁਪਈਆ ਮਹੀਨਾ ਅਸੀਂ ਛੇ ਮਹੀਨੇ ਇਹਨਾਂ ਗ੍ਰੰਥੀ ਸਿੰਘਾਂ ਨੂੰ ਦੇਵਾਂਗੇ। ਤੇ ਅੱਜ ਅਸੀਂ ਘੁਰਕਾ ਪਿੰਡ ਦੇ ਵਿੱਚ ਨੌ ਗ੍ਰੰਥੀ ਸਿੰਘਾਂ ਨੂੰ ਜਿਹੜੇ ਆ ਉਹ ਪੰਜ ਪੰਜ ਹਜ਼ਾਰ।